ਰਾਜਸਥਾਨ ਦੇ ਬਾਰਾਂ ਜ਼ਿਲ੍ਹੇ ਤੋਂ ਹੈਰਾਨ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕ ਪਤੀ ਪਤਨੀ ਪਿਛਲੇ ਪੱਚੀ ਸਾਲਾਂ ਤੋਂ ਸਕੂਲ ਨਾ ਜਾ ਕੇ ਵੀ ਤਨਖਾਹਾਂ ਲੈਂਦੇ ਰਹੇ। ਹੁਣ ਇਸ ਵੱਡੇ ਘਪਲੇ ਦਾ ਪਰਦਾਫਾਸ਼ ਹੋਇਆ ਜਾ ਕੇ ਅਤੇ ਸਰਕਾਰ ਨੇ ਉਹਨਾਂ ਤੋਂ ਨੌਂ ਕਰੋੜ ਇਕੱਤੀ ਲੱਖ ਰੁਪਏ ਤੋਂ ਵੱਧ ਦੀ ਵਸੂਲੀ ਕਰਨ ਦੀ ਤਿਆਰੀ ਕਰ ਲਈ ਹੈ। ਸਿੱਖਿਆ ਮੰਤਰੀ ਮਦਨ ਦਿਲਾਵਰ ਦੇ ਹੁਕਮ ਉੱਤੇ ਵਿਭਾਗ ਨੇ ਇਸ ਜੋੜੇ ਨੂੰ ਆਖਰੀ ਨੋਟਿਸ ਜਾਰੀ ਕਰ ਦਿੱਤਾ ਹੈ ਕਿ ਜੇਕਰ ਉਹ ਹਾਜ਼ਰ ਨਹੀਂ ਹੁੰਦੇ ਤਾਂ ਉਹਨਾਂ ਦੀ ਸੰਪਤੀ ਨੂੰ ਨਿਲਾਮ ਕੀਤਾ ਜਾ ਸਕਦਾ ਹੈ। ਜਾਣਕਾਰੀ ਦੇ ਮੁਤਾਬਕ ਇਹ ਜੋੜਾ ਵਿਸ਼ਨੂੰ ਗਰਗ ਅਤੇ ਉਸ ਦੀ ਪਤਨੀ ਮੰਜੂ ਗਰਗ ਬਾਰਾਂ ਦੇ ਰਾਜਪੁਰਾ ਪ੍ਰਾਇਮਰੀ ਸਕੂਲ ਵਿੱਚ ਤਾਇਨਾਤ ਸਨ, ਪਰ ਉਹ ਖੁਦ ਪੜ੍ਹਾਉਣ ਆਉਂਦੇ ਹੀ ਨਹੀਂ ਸੀ। ਇਸ ਦੀ ਬਜਾਏ ਉਹਨਾਂ ਨੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਮਹੀਨਾ ਦੇ ਕੇ ਤਿੰਨ ਡਮੀ ਅਧਿਆਪਕ ਰੱਖ ਲਏ ਸੀ। ਇਹ ਡਮੀ ਅਧਿਆਪਕ ਸਾਲਾਂ ਤੱਕ ਸਕੂਲ ਦੇ ਵਿੱਚ ਪੜ੍ਹਾਉਂਦੇ ਰਹੇ ਅਤੇ ਜੋੜਾ ਘਰ ਬੈਠੇ ਤਨਖਾਹ ਉਡਾਉਂਦਾ ਰਿਹਾ। ਪਿਛਲੇ ਸਾਲ ਹੀ ਜਦੋਂ ਸ਼ਿਕਾਇਤ ਹੋਈ ਤਾਂ ਬਾਰਾਂ ਸਦਰ ਪੁਲਿਸ ਥਾਣੇ ਦੇ ਵਿੱਚ ਇਸ ਜੋੜੇ ਅਤੇ ਡਮੀ ਅਧਿਆਪਕਾਂ ਖਿਲਾਫ ਕੇਸ ਦਰਜ ਹੋਇਆ। ਕੇਸ ਦਰਜ ਹੁੰਦੇ ਹੀ ਪਤੀ ਪਤਨੀ ਫਰਾਰ ਹੋ ਗਏ। ਜ਼ਿਲ੍ਹਾ ਸਿੱਖਿਆ ਅਧਿਕਾਰੀ ਨੇ ਕਿਹਾ ਕਿ ਉਹਨਾਂ ਦੀ ਤਲਾਸ਼ ਜਾਰੀ ਹੈ ਤੇ ਪੈਸਿਆਂ ਦੀ ਵਸੂਲੀ ਹਰ ਹਾਲਤ ਦੇ ਵਿੱਚ ਕੀਤੀ ਜਾਵੇਗੀ। ਇਸ ਖੁਲਾਸੇ ਨੇ ਸਿੱਖਿਆ ਪ੍ਰਣਾਲੀ ਅਤੇ ਸਰਕਾਰੀ ਨਿਗਰਾਨੀ ਉੱਤੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਰਾਜਸਥਾਨ ਦੇ ਬਾਰਾਂ ਜ਼ਿਲ੍ਹੇ ਤੋਂ ਹੈਰਾਨ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕ ਪਤੀ ਪਤਨੀ ਪਿਛਲੇ ਪੱਚੀ ਸਾਲਾਂ ਤੋਂ ਸਕੂਲ ਨਾ ਜਾ ਕੇ ਵੀ ਤਨਖਾਹਾਂ ਲੈਂਦੇ ਰਹੇ। ਹੁਣ ਇਸ ਵੱਡੇ ਘਪਲੇ ਦਾ ਪਰਦਾਫਾਸ਼ ਹੋਇਆ ਜਾ ਕੇ ਅਤੇ ਸਰਕਾਰ ਨੇ ਉਹਨਾਂ ਤੋਂ ਨੌਂ ਕਰੋੜ ਇਕੱਤੀ ਲੱਖ ਰੁਪਏ ਤੋਂ ਵੱਧ ਦੀ ਵਸੂਲੀ ਕਰਨ ਦੀ ਤਿਆਰੀ ਕਰ ਲਈ ਹੈ। ਸਿੱਖਿਆ ਮੰਤਰੀ ਮਦਨ ਦਿਲਾਵਰ ਦੇ ਹੁਕਮ ਉੱਤੇ ਵਿਭਾਗ ਨੇ ਇਸ ਜੋੜੇ ਨੂੰ ਆਖਰੀ ਨੋਟਿਸ ਜਾਰੀ ਕਰ ਦਿੱਤਾ ਹੈ ਕਿ ਜੇਕਰ ਉਹ ਹਾਜ਼ਰ ਨਹੀਂ ਹੁੰਦੇ ਤਾਂ ਉਹਨਾਂ ਦੀ ਸੰਪਤੀ ਨੂੰ ਨਿਲਾਮ ਕੀਤਾ ਜਾ ਸਕਦਾ ਹੈ। ਜਾਣਕਾਰੀ ਦੇ ਮੁਤਾਬਕ ਇਹ ਜੋੜਾ ਵਿਸ਼ਨੂੰ ਗਰਗ ਅਤੇ ਉਸ ਦੀ ਪਤਨੀ ਮੰਜੂ ਗਰਗ ਬਾਰਾਂ ਦੇ ਰਾਜਪੁਰਾ ਪ੍ਰਾਇਮਰੀ ਸਕੂਲ ਵਿੱਚ ਤਾਇਨਾਤ ਸਨ, ਪਰ ਉਹ ਖੁਦ ਪੜ੍ਹਾਉਣ ਆਉਂਦੇ ਹੀ ਨਹੀਂ ਸੀ। ਇਸ ਦੀ ਬਜਾਏ ਉਹਨਾਂ ਨੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਮਹੀਨਾ ਦੇ ਕੇ ਤਿੰਨ ਡਮੀ ਅਧਿਆਪਕ ਰੱਖ ਲਏ ਸੀ। ਇਹ ਡਮੀ ਅਧਿਆਪਕ ਸਾਲਾਂ ਤੱਕ ਸਕੂਲ ਦੇ ਵਿੱਚ ਪੜ੍ਹਾਉਂਦੇ ਰਹੇ ਅਤੇ ਜੋੜਾ ਘਰ ਬੈਠੇ ਤਨਖਾਹ ਉਡਾਉਂਦਾ ਰਿਹਾ। ਪਿਛਲੇ ਸਾਲ ਹੀ ਜਦੋਂ ਸ਼ਿਕਾਇਤ ਹੋਈ ਤਾਂ ਬਾਰਾਂ ਸਦਰ ਪੁਲਿਸ ਥਾਣੇ ਦੇ ਵਿੱਚ ਇਸ ਜੋੜੇ ਅਤੇ ਡਮੀ ਅਧਿਆਪਕਾਂ ਖਿਲਾਫ ਕੇਸ ਦਰਜ ਹੋਇਆ। ਕੇਸ ਦਰਜ ਹੁੰਦੇ ਹੀ ਪਤੀ ਪਤਨੀ ਫਰਾਰ ਹੋ ਗਏ। ਜ਼ਿਲ੍ਹਾ ਸਿੱਖਿਆ ਅਧਿਕਾਰੀ ਨੇ ਕਿਹਾ ਕਿ ਉਹਨਾਂ ਦੀ ਤਲਾਸ਼ ਜਾਰੀ ਹੈ ਤੇ ਪੈਸਿਆਂ ਦੀ ਵਸੂਲੀ ਹਰ ਹਾਲਤ ਦੇ ਵਿੱਚ ਕੀਤੀ ਜਾਵੇਗੀ। ਇਸ ਖੁਲਾਸੇ ਨੇ ਸਿੱਖਿਆ ਪ੍ਰਣਾਲੀ ਅਤੇ ਸਰਕਾਰੀ ਨਿਗਰਾਨੀ ਉੱਤੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਜ਼ਿਲ੍ਹਾ ਸਿੱਖਿਆ ਅਧਿਕਾਰੀ ਨੇ ਕਿਹਾ ਕਿ ਉਹਨਾਂ ਦੀ ਤਲਾਸ਼ ਜਾਰੀ ਹੈ ਤੇ ਪੈਸਿਆਂ ਦੀ ਵਸੂਲੀ ਹਰ ਹਾਲਤ ਦੇ ਵਿੱਚ ਕੀਤੀ ਜਾਵੇਗੀ। ਇਸ ਖੁਲਾਸੇ ਨੇ ਸਿੱਖਿਆ ਪ੍ਰਣਾਲੀ ਅਤੇ ਸਰਕਾਰੀ ਨਿਗਰਾਨੀ ਉੱਤੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ।